ਫਾਜ਼ਿਲਕਾ ਬੱਸ ਸਟੈਂਡ ਰੋਡ ਤੇ ਮਹਾਜਨ ਮਾਰਕੀਟ ਵਿੱਚ ਸਾਮਾ ਇਲੈਕਟ੍ਰੋਨਿਕ ਦੀ ਦੁਕਾਨ ਤੇ ਬੰਸੀ ਸਾਮਾ ਜੀ ਨੂੰ ਮਿਲਣ ਵਿਸ਼ੇਸ਼ ਤੌਰ ਤੇ ਨਵੇਂ ਬਣੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਅਤੇ ਪੰਜਾਬ ਭਾਜਪਾ ਦੇ ਕੋਆਰਡੀਨੇਟਰ ਸ਼੍ਰੀ ਰੰਜਮ ਕਾਮਰਾ ਜੀ ਪੁੱਜੇ। ਉਹਨਾਂ ਦਾ ਦੁਕਾਨ ਤੇ ਪੁੱਜਣ ਤੇ ਦੁਕਾਨਦਾਰਾਂ ਵੱਲੋਂ ਹਾਰ ਪਾ ਕੇ, ਫੁੱਲਾਂ ਦੀ ਵਰਖਾ ਕਰਕੇ ਤੇ ਮਠਾਈਆਂ ਵੰਡ ਕੇ ਸਵਾਗਤ ਕੀਤਾ ਗਿਆ। ਇਸ ਮੌਕੇ ਬੋਲਦੇ ਹੋਏ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਨੇ ਕਿਹਾ ਕਿ ਦੋ ਹਜ਼ਾਰ ਚੌਵੀ ਵਿੱਚ ਲੋਕ ਸਭਾ ਚੋਣਾਂ ਵਿੱਚ ਭਾਜਪਾ ਪੂਰੀ ਤਰ੍ਹਾਂ ਜੇਤੂ ਹੋਊਗੀ ਅਤੇ ਚਾਰ ਸੌ ਤੋਂ ਵੱਧ ਸੀਟਾਂ ਪੂਰੇ ਦੇਸ਼ ਵਿੱਚ ਹਾਸਲ ਕਰੇਗੀ। ਇਸ ਤੋਂ ਇਲਾਵਾ ਜ਼ਿਲ੍ਹਾ ਫਾਜ਼ਿਲਕਾ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਾਜ਼ਿਲਕਾ ਵਿੱਚ ਵੀ ਭਾਜਪਾ ਨੇ ਵਿਕਾਸ ਕੀਤਾ ਹੈ ਅਤੇ ਦੇਸ਼ ਦੀਆਂ ਵਿਕਾਸ ਦੀਆਂ ਨੀਤੀਆਂ ਚੱਲ ਰਹੀਆਂ ਹਨ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੰਜਾਬ ਦੇ ਕੋਆਰਡੀਨੇਟਰ ਸ਼੍ਰੀ ਰੰਜਮ ਕਾਮਰਾ ਜੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਇੱਕ ਜੁਮਲਿਆਂ ਦੀ ਪਾਰਟੀ ਹੈ, ਝੂਠ ਬੋਲ ਕੇ ਸੱਤਾ ਤੇ ਆ ਗਈ ਪਰ ਕੰਮ ਨਹੀਂ ਕਰ ਰਹੀ। ਪੂਰੀ ਤਰ੍ਹਾਂ ਲੋਕਾਂ ਦੇ ਹਿੱਤਾਂ ਦੇ ਕੰਮ ਕਰਨ ਵਿੱਚ ਭਾਜਪਾ ਸક્ષਮ ਹੈ ਅਤੇ ਕੰਮ ਕਰ ਰਹੀ ਹੈ, ਜਿਸ ਦਾ ਜਵਾਬ ਲੋਕ ਵੋਟਾਂ ਪਾ ਕੇ ਭਾਜਪਾ ਦੇ ਹੱਕ 'ਚ ਦੇਣਗੇ। ਹੋਰ ਕੀ ਕੁਝ ਕਿਹਾ। ਅੱਜ ਫਾਜ਼ਿਲਕਾ ਦੇ ਵਿੱਚ ਬੰਸੀ ਸਾਮਾ ਜੀ ਵੱਲੋਂ ਸਵਾਗਤ ਕੀਤਾ ਗਿਆ ਜੀ, ਕੀ ਕਹਿਣਾ ਚਾਹੁੰਦੇ ਹੋ ਪ੍ਰਧਾਨ ਜੀ?
ਬਹੁਤ ਬਹੁਤ ਮਿਹਰਬਾਨੀ ਬੰਸੀ ਸਾਮਾ ਜੀ ਦੀ। ਸਾਰੇ ਅ, ਸਾਡੇ ਵੀਰ ਜਿੰਨੇ ਵੀ ਇੱਥੇ ਪਹੁੰਚੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ।
ਇਲੈਕਸ਼ਨ ਵੀ ਆ ਰਹੇ ਨੇ ਪੰਚਾਂ ਸਰਪੰਚਾਂ ਦੇ, ਅੱਗੋਂ ਲੋਕ ਸਭਾ ਵੀ ਆ ਰਹੇ ਨੇ, ਤੁਹਾਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਕਿਵੇਂ ਤਿਆਰੀ ਕੀਤੀ ਜਾ ਰਹੀ ਹੈ, ਭਾਜਪਾ ਕਿਵੇਂ ਆਪਦਾ ਕਮਲ ਖਿਲਾਏਗੀ ਜੀ?
ਭਾਜਪਾ ਬਿਲਕੁਲ ਕਮਲ ਖਿਲਾਏਗੀ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਕਿ ਸਾਡੇ ਸਾਰੇ ਹੀ ਦੂਜੇ ਪਾਰਟੀਆਂ 'ਚ ਵੀ ਕਈ ਮਿੱਤਰ ਨੇ, ਮੇਲ ਜੋਲ ਜਿਨ੍ਹਾਂ ਨਾਲ ਹੁੰਦਾ ਹੈ, ਸਾਡਾ ਸੀਨਾ ਚੌੜਾ ਹੋ ਜਾਂਦਾ ਹੈ ਜਦੋਂ ਉਹ ਆਪ ਸਾਨੂੰ ਕਹਿੰਦੇ ਨੇ ਵੀ ਭਾਈ ਦੋ ਹਜ਼ਾਰ ਚੌਵੀ 'ਚ ਮੋਦੀ ਸਾਹਿਬ ਪੀਐਮ ਤਾਂ ਬਣੇ ਹੀ ਪਏ ਨੇ, ਪਰ ਇਹ ਵੇਖਣਾ ਵੀ ਚਾਰ ਸੌ ਸੀਟ ਆਉਂਦੀ ਹੈ ਕਿ ਚਾਰ ਸੌ ਤੋਂ ਪਲੱਸ ਆਉਂਦੀ ਹੈ। ਇਹ ਸਾਨੂੰ ਬੜੀ ਮਾਣ ਵਾਲੀ ਗੱਲ ਹੈ ਕਿ ਉਹ ਬਹੁਤ ਅੱਛਾ ਕੰਮ ਕਰ ਰਹੇ ਨੇ ਔਰ ਉਹਨਾਂ ਦੇ ਨਾਂ ਤੇ ਅੱਜ ਅਸੀਂ ਗਲੀ ਗਲੀ ਜਾ ਕੇ ਵੋਟ ਮੰਗ ਰਹੇ ਹਾਂ ਤੇ ਔਰ ਲੋਕ ਸਾਡੇ ਨਾਲ ਬਾਹਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਨੇ।
ਜੀ ਸਰ, ਤੁਹਾਨੂੰ ਪੰਜਾਬ ਦੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਤੁਹਾਡੇ ਅੰਦਰ ਕਈ ਸੈੱਲ ਤੁਹਾਨੂੰ ਤੁਹਾਡੇ ਅੰਡਰ ਆ ਗਏ ਨੇ ਜੀ, ਉਹ ਸੈੱਲਾਂ ਨੂੰ ਕਿਵੇਂ ਸੰਭਾਲੋਗੇ ਤੇ ਕਿਸ ਤਰ੍ਹਾਂ ਕਮੇਟੀਆਂ ਗਠਿਤ ਹੋਣਗੀਆਂ ਜੀ?
ਇਸ ਤਰ੍ਹਾਂ ਜੀ, ਪਹਿਲਾਂ ਤਾਂ ਸਾਰੇ ਅਹ, ਤੁਹਾਡੇ ਸਰੋਤਿਆਂ ਨੂੰ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਬਾਦ। ਸਾਮਾ ਜੀ ਦਾ ਬਹੁਤ ਧੰਨਵਾਦ ਔਰ ਸਾਰੇ ਦੋਸਤਾਂ ਮਿੱਤਰਾਂ ਦਾ ਜਿਨ੍ਹਾਂ ਨੇ ਆ ਕੇ ਬੁਲਾ ਕੇ ਸਾਨੂੰ ਮਾਨ ਸਨਮਾਨ ਦਿੱਤਾ। ਜਿੰਨੇ ਪ੍ਰਕੋਸ਼ਟ, ਜਿੰਨੇ ਡਿਪਾਰਟਮੈਂਟ ਔਰ ਸੈਲਸ ਹੈਗੇ ਨੇ, ਉਹਨਾਂ ਦਾ ਕੋਆਰਡੀਨੇਟਰ ਲਗਾਇਆ। ਮੈਂ ਭਾਜਪਾ ਦੀ ਸੀਨੀਅਰ ਲੀਡਰਸ਼ਿਪ ਦਾ, ਪ੍ਰਧਾਨ ਜੀ ਦਾ, ਸ਼੍ਰੀ ਸੁਨੀਲ ਜਾਖੜ ਜੀ ਦਾ ਔਰ ਸ- ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਇਸ ਕਾਬਲ ਸਮਝਿਆ। ਔਰ ਮੇਰੀ ਇਹ ਪੂਰੀ ਕੋਸ਼ਿਸ਼ ਰਹੇਗੀ, ਕਿਉਂਕਿ ਹਜੇ ਤਾਂ ਜ਼ਿੰਮੇਵਾਰੀ ਦਿੱਤੀ ਹੈ, ਹਜੇ ਜ਼ਿੰਮੇਵਾਰੀ ਸਮਝਨੇ ਆ, ਇਹਨੂੰ ਸਾਰਾ ਦੇਖਨੇ ਆ, ਫਿਰ ਇਹ ਕੋਸ਼ਿਸ਼ ਰਹੇਗਾ। ਲਗਭਗ ਅਠਾਈ ਦੇ ਕਰੀਬ ਸੈਲਸ ਹੈਗੇ ਨੇ, ਜਿਹਦੇ ਵਿੱਚ ਆਰਟੀਆਈ, ਟ੍ਰੇਡ, ਇੰਡਸਟਰੀ ਦੇ ਰਿਲੇਟਡ, ਪੰਚਾਇਤੀ ਰਾਜ, ਇਸ ਤਰ੍ਹਾਂ ਦੇ ਸਾਰੇ।
ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਇਹ ਜਿੰਨੇ ਸੈਲਸ ਨੇ, ਇਹਨਾਂ ਨੂੰ ਗਰਾਸ ਰੂਟ ਲੈਵਲ ਤੱਕ ਐਕਟਿਵ ਕਰਕੇ ਜਿਹੜੇ ਜਿਹੜੇ ਕਿੱਤੇ ਦੇ ਸੈੱਲ ਹੈਗੇ ਨੇ, ਜਿਹੜੇ ਜਿਹੜੇ ਉਹਨਾਂ ਦੇ ਲੋਕ ਨੇ, ਉਹਨਾਂ ਦੀਆਂ ਮੁਸ਼ਕਲਾਂ ਨੂੰ ਉੱਪਰ ਲਿਜਾਇਆ ਜਾਵੇ, ਉਹਨਾਂ ਦੀਆਂ ਸਾਰੇ ਇਸ਼ੂਜ਼ ਨੇ ਐਡਰੈਸ ਕੀਤੇ ਜਾਣ ਔਰ ਜਿਹੜਾ ਗਰਾਸ ਰੂਟ ਲੈਵਲ ਤੇ ਜਿਹੜਾ ਵਰਕਰ ਹੈ ਉਹ ਐਕਟਿਵ ਹੋਵੇ, ਤਾਂ ਕਿ ਦੋ ਹਜ਼ਾਰ ਚੌਵੀ ਦੀ ਜਿਹੜੀ ਜਿੱਤ ਹੈ ਉਹ ਮੋਦੀ ਸਾਹਿਬ ਦੀ, ਜਦੋਂ ਉਹ ਪ੍ਰਧਾਨ ਮੰਤਰੀ ਬਣਨ, ਉਹਦੇ ਚ ਪੰਜਾਬ ਦਾ ਔਰ ਲੋਕ ਸਭਾ ਫਿਰੋਜ਼ਪੁਰ ਦਾ ਯੋਗਦਾਨ ਉਹ ਪੂਰਾ ਰਵੇ, ਤਾਂ ਕਿ ਜਿਹੜੀ ਇਹ ਆਪਣੇ ਏਰੀਏ ਦੇ ਵਿੱਚ ਇੱਕ ਪਿਛੜਾ ਏਰੀਆ ਹੈ, ਰਿਮੋਟ ਏਰੀਆ ਕਹਿ ਲਓ, ਬਾਰਡਰ ਏਰੀਆ ਕਹਿ ਲਓ, ਜਿਹੜੀਆਂ ਐਡਵਾਂਟੇਜਸ ਲੈ ਸਕਨੇ ਆਪਾਂ ਉਹ ਲੈ ਸਕੀਏ ਔਰ ਇਸ ਏਰੀਏ ਦਾ ਵਿਕਾਸ ਹੋ ਸਕੇ।
ਗੱਲ ਕੀਤੀ ਜਾਵੇ ਤਾਂ ਪੰਜਾਬ ਦੀ ਮੁੱਖ ਮੰਤਰੀ ਵੱਲੋਂ ਲਗਾਤਾਰ ਬਿਆਨ ਦਿੱਤੇ ਜਾ ਰਹੇ ਨੇ ਵੀ ਝਾਕੀ ਛੱਬੀ ਜਨਵਰੀ ਤੋਂ ਜਾਣਬੁੱਝ ਕੇ ਕੱਢੀ ਗਈ ਹੈ, ਅਸੀਂ ਦਿੱਲੀ ਦੀ ਸੜਕਾਂ ਤੇ ਵੀਹ ਤਰੀਕ ਨੂੰ ਘੁਮਾਵਾਂਗੇ, ਪੰਜਾਬ ਭਵਨ 'ਚ ਰੱਖ ਦਾਂਗੇ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਪਤਾ ਕੀ ਹੈ ਜੀ, ਇਹ ਸਾਰੇ ਜਿਹੜੇ ਮੁੱਦੇ ਨੇ ਨਾ, ਇਹ ਭਟਕਾਉਣ ਵਾਲੇ ਮੁੱਦੇ ਨੇ। ਅਬਰੋਲ ਸਾਹਿਬ, ਮੈਨੂੰ ਅੱਜ ਨਵੇਂ ਸਾਲ ਤੇ ਮੈਂ ਤੁਹਾਡੇ ਰਾਹੀਂ ਇਹ ਅਪੀਲ ਕਰਾਂਗਾ ਕਿ ਇਹ ਸਰਕਾਰ ਜਿਹੜੀ ਹੈ ਇਹ ਇਸ ਮੁੱਦੇ ਤੇ ਆਈ ਸੀ ਕਿ ਅਸੀਂ ਸਕੂਲ ਔਰ ਜਿਹੜਾ ਹੈਲਥ ਹੈ, ਐਜੂਕੇਸ਼ਨ ਔਰ ਹੈਲਥ ਤੇ ਅਸੀਂ ਕੰਮ ਕਰਾਂਗੇ। ਔਰ ਤੁਸੀਂ ਐਜੂਕੇਸ਼ਨ ਔਰ ਹੈਲਥ ਦਾ ਜਿਹੜਾ ਅੱਜ ਪੰਜਾਬ ਦੇ ਵਿੱਚ ਹਾਲਾਤ ਵੇਖ ਲਓ, ਮੈਂ ਬਹੁਤ ਦੂਰ ਪੰਜਾਬ ਦੀ ਗੱਲ ਨਹੀਂ ਕਰਦਾ, ਮੈਂ ਕਿਸੇ ਹੋਰ ਜਗ੍ਹਾ ਦੀ ਗੱਲ ਨਹੀਂ ਕਰਦਾ, ਫਾਜ਼ਿਲਕਾ ਦੇ ਵਿੱਚ ਸੱਤਰ ਪਰਸੈਂਟ ਡਾਕਟਰਸ ਜਿਹੜੇ ਨੇ ਉਹ ਖਾਲੀ ਨੇ। ਠੀਕ ਹੈ, ਅੱਜ ਅਨਫੋਰਚੂਨੇਟ ਇੱਕ ਨਿਊਜ਼ ਟ੍ਰਿਬਿਊਨ ਦੇ ਵਿੱਚ ਲੱਗੀ ਹੋਈ ਏ ਕਿ ਥੈਲਸੀਮੀਆ ਦਾ ਜਿਹੜਾ ਵਾਰਡ ਬਣਿਆ ਉਹ ਸੱਤ ਮਹੀਨੇ ਤੋਂ ਬੰਦ ਪਿਆ ਸਟਾਫ ਨਾ ਹੋਣ ਕਰਕੇ। ਸੋ ਇਹਨਾਂ ਦੀਆਂ ਗੱਲਾਂ, ਇਹਨਾਂ ਦੀ ਕਰਨੀ ਤੇ ਇਹਨਾਂ ਦੀ ਕਥਨੀ ਜਿਹੜੀ ਹੈਗੀ ਏ ਉਹ ਸਾਰੇ ਲੋਕਾਂ ਦੇ ਸਾਹਮਣੇ ਹੈ। ਗੱਲਾਂ ਨਾਲ ਜਿਹੜੇ ਨਾ ਉਹ ਰੋਜ਼ ਜਿਹੜਾ ਹੈ ਉਹ ਕੰਮ ਨਹੀਂ ਹੁੰਦਾ। ਇੱਥੇ ਲੋਕਾਂ ਨੂੰ ਡਿਲੀਵਰੀ ਚਾਹੀਦੀ ਹੈ, ਇੱਥੇ ਲੋਕਾਂ ਨੂੰ ਖਾਣਾ ਚਾਹੀਦਾ। ਜਿਹੜੀਆਂ ਸਕੀਮਸ ਜਿਹੜੀਆਂ ਚੱਲਦੀਆਂ ਪਈਆਂ, ਅੱਜ ਪ੍ਰਧਾਨ ਮੰਤਰੀ ਇਹ ਦੇ ਉਹਨਾਂ ਦੇ ਪ੍ਰੋਗਰਾਮ ਦੇ ਤਹਿਤ ਵਿਕਸਿਤ ਸੰਕਲਪ ਯਾਤਰਾ ਜਿਹੜੀ ਚੱਲਦੀ ਪਈ ਹੈ, ਚੌਦਾਂ ਡਿਪਾਰਟਮੈਂਟਸ ਜਿਹੜੇ ਨੇ ਉਹ ਆਯੁਸ਼ਮਾਨ ਕਾਰਡ ਸੈਂਟਰ ਦੀ ਸਕੀਮ ਹੈ, ਗਵਰਨਮੈਂਟ ਆਫ ਇੰਡੀਆ the scheme ਹੈ ਵੀ ਪੰਜ ਲੱਖ ਦਾ ਹੈਲਥ ਕਾਰਡ ਹੈ, ਇਹ ਡਿਲੀਵਰੀ ਹੈ ਵੀ ਆਮ ਬੰਦੇ ਨੂੰ ਫਾਇਦਾ ਕਿਵੇਂ ਮਿਲ ਸਕਦਾ। ਠੀਕ ਹੈ, ਉਜਵਲਾ ਯੋਜਨਾ ਹੈ, ਇਹ ਮਤਲਬ ਜਿਹੜੀ ਸਾਰਿਆਂ ਨਾਲੋਂ ਵੱਡੀ ਜਿਹੜੀ ਅੱਜ ਤੱਕ ਦੀ ਮੈਂ ਸਮਝਣਾ ਕਿ ਦੁਕਾਨਦਾਰ, ਆਪਾਂ ਮਾਰਕੀਟ ਦੇ ਵਿੱਚ ਖੜੇ ਆ, ਦੁਕਾਨਦਾਰ ਵਾਸਤੇ ਵਿਸ਼ਵਕਰਮਾ ਯੋਜਨਾ, ਜਿਹੜੇ ਲੋਨ ਵਾਲੀ ਚੀਜ਼ਾਂ ਨੇ, ਇਹ ਡਿਲੀਵਰੀ ਹੈ। ਸੋ ਮੈਂ ਇਹ ਅਪੀਲ ਕਰਾਂਗਾ ਤੁਹਾਡੇ ਰਾਹੀਂ ਇੱਥੇ ਫਾਜ਼ਿਲਕਾ ਦੇ ਐਮਐਲਏ ਸਾਹਿਬ ਨੂੰ ਵੀ, ਹੈਲਥ ਮਿਨਿਸਟਰ ਸਾਹਿਬ ਨੂੰ, ਸੀਐਮ ਸਾਹਿਬ ਨੂੰ, ਲੋਕਾਂ ਨੂੰ ਲੋੜ ਹੈ ਕੰਮ ਦੀ, ਉਹਨਾਂ ਨੂੰ ਕਿਸੇ ਚੀਜ਼ ਦੀ, ਕਿਸੇ ਦੀ ਸ਼ਕਲ ਨਾਲ ਕਿਸੇ ਨੂੰ ਪਿਆਰ ਨਹੀਂ ਹੁੰਦਾ, ਕੰਮ ਦੀ ਲੋੜ ਹੈ, ਕੰਮ ਕਰੀਏ। ਇਹ ਇਲਜ਼ਾਮਬਾਜ਼ੀਆਂ ਤਾਂ ਸੱਤਰ ਸਾਲ ਪਹਿਲਾਂ ਵੀ ਚੱਲਦੀਆਂ ਰਹੀਆਂ, ਆਪਾਂ ਕੰਮ ਦਾ ਜਿਹੜਾ ਹੈ ਉਹ ਪ੍ਰੋਮਿਸ ਕਰਕੇ ਆਏ ਸੀ, ਡਿਲੀਵਰ ਕਰੀਏ।
ਤੁਹਾਡੇ ਕੋਲ ਅੱਜ ਜ਼ਿਲ੍ਹਾ ਪ੍ਰਧਾਨ ਤੇ ਪੰਜਾਬ ਦੇ ਕੋਆਰਡੀਨੇਟਰ ਪੁੱਜੇ ਨੇ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਤਾਂ ਇਹ ਵੀਰ ਨੇ ਜੀ, ਕੋਆਰਡੀਨੇਟਰ ਤਾਂ ਚਲੋ ਪਾਰਟੀ ਨੇ ਲਾਇਆ, ਬੀਜੇਪੀ ਨੇ ਲਾਇਆ। ਅਸੀਂ ਬਹੁਤ ਚਿਰ ਤੋਂ ਇਕੱਠੇ ਰਹੇ ਹਾਂ, ਕਾਕਾ ਕੰਬੋਜ ਜੀ, ਅੰਜਮ ਵੀਰਾ ਜੀ। ਅਸੀਂ ਇਹਨਾਂ ਨੂੰ ਇਹਨਾਂ ਦਾ welcome ਕਰਦੇ ਹਾਂ ਤੇ ਅਸੀਂ ਕਹਿੰਦੇ ਪ੍ਰਮਾਤਮਾ ਇਹਨਾਂ ਨੂੰ ਤਰੱਕੀਆਂ ਦੇਵੇ, ਅੱਗੇ ਵਧੇ।
Thank you ਜੀ। A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।